ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਸਮਰਾਲੇ ਦੇ ਵਿੱਚ ਗੁਟਕਾ ਸਾਹਿਬ ਦੇ ਅੰਗ ਖਿਲਰੇ ਮਿਲਦੇ ਨੇ। ਜੀ ਹਾਂ, ਸਥਾਨਕ ਭਰਥਲਾ ਰੋਡ ਤੇ ਗੁਟਕਾ ਸਾਹਿਬ ਦੇ ਅੰਗ ਦੀ ਬੇਅਦਬੀ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ। ਕੁਝ ਧਾਰਮਿਕ ਤਸਵੀਰਾਂ ਵੀ ਸੁੱਟੀਆਂ ਹੋਈਆਂ ਮਿਲੀਆਂ ਨੇ। ਇਸ ਮਾਮਲੇ ਦੀ ਸੂਚਨਾ ਮਿਲਦਿਆਂ ਮੌਕੇ ਤੇ ਭਾਈ ਸੁਖਵਿੰਦਰ ਸਿੰਘ ਖਾਲਸਾ, ਵਿਦਿਆਰਥੀ ਦਮਦਮੀ ਟਕਸਾਲ ਨੇ ਦੱਸਿਆ ਕਿ ਸੁਖਮਨੀ ਸਾਹਿਬ ਦੇ ਆਨੰਦ ਸਾਹਿਬ ਦੇ ਅੰਗ ਰੂੜੀ ਉੱਪਰੋਂ ਧਾਰਮਿਕ ਤਸਵੀਰਾਂ ਸਮੇਤ ਮਿਲੇ। ਸ਼੍ਰੋਮਣੀ ਕਮੇਟੀ ਵੱਲੋਂ ਗੁਰਦੁਆਰਾ ਚਰਨ ਕੰਵਲ ਸਾਹਿਬ ਦੇ ਮੈਨੇਜਰ ਦੀ ਅਗਵਾਈ ਵਿੱਚ ਪੁੱਜੀ ਟੀਮ ਨੇ ਦੱਸਿਆ ਕਿ ਪ੍ਰਸ਼ਾਸਨ ਨੇ ਇਸ ਸੰਬੰਧੀ ਕਾਨੂੰਨੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਉਹਨਾਂ ਇਹ ਵੀ ਕਿਹਾ ਕਿ ਇੱਥੋਂ ਮਿਲੇ ਇਹ ਅੰਗ ਗੁਰਦੁਆਰਾ ਚਰਨ ਕੰਵਲ ਸਾਹਿਬ ਲਿਜਾਏ ਜਾਣਗੇ। ਅੱਜ ਹੀ ਬਦਲ ਕੇ ਨਵੇਂ ਆਏ ਸਥਾਨਕ ਥਾਣਾ ਮੁਖੀ ਹਰਵਿੰਦਰ ਸਿੰਘ ਨੇ ਦੱਸਿਆ, ਇਸ ਮਾਮਲੇ ਦੀ ਪੜਤਾਲ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ, ਦੁਖਦਾਈ ਘਟਨਾ ਸਮਰਾਲਾ ਸ਼ਹਿਰ ਦੇ ਵਿੱਚ ਹੋਈ ਹੈ, ਜਿਹਦੀ ਸਾਨੂੰ ਖਬਰ ਮਿਲੀ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਤੋਂ ਮੈਨੇਜਰ ਸਾਹਿਬ ਸਰਦਾਰ ਜਸਵੀਰ ਸਿੰਘ ਜੀ, ਦਾਸ ਪ੍ਰਚਾਰਕ ਸਿੰਘ ਤੇ ਹੋਰ ਸਾਰਾ ਸਟਾਫ ਮੌਕੇ ਤੇ ਪਹੁੰਚਿਆ ਹੈ। ਤੇ ਪ੍ਰਸ਼ਾਸਨ ਦੇ ਵੱਲੋਂ ਜੋ ਸਾਨੂੰ ਜਾਣਕਾਰੀ ਦਿੱਤੀ ਗਈ ਹੈ ਵੀ ਇੱਥੇ ਕੋਈ ਬਿਰਧ ਗੁਟਕਾ ਸਾਹਿਬ ਤੇ ਉਹਨਾਂ ਦੇ ਕੁਝ ਅੰਗ ਫਟੇ ਹੋਏ ਹਾਲਤਾਂ ਦੇ ਵਿੱਚ ਜਿਹੜੇ ਪ੍ਰਾਪਤ ਹੋਏ ਸੀ। ਸੋ ਪ੍ਰਸ਼ਾਸਨ ਵੱਲੋਂ ਭਾਵੇਂ ਕਿ ਉਹਦੇ ਸੰਬੰਧੀ ਕਾਰਵਾਈ ਦਾ ਭਰੋਸਾ ਦਵਾਇਆ ਗਿਆ ਹੈ, ਅਜੇ ਪੂਰੀ ਤਰ੍ਹਾਂ ਤਸਵੀਰ ਸਾਫ਼ ਨਹੀਂ ਹੈਗੀ, ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਘਰਾਂ ਦੇ ਵਿੱਚ ਗੁਟਕਾ ਸਾਹਿਬ ਨੇ, ਸੰਗਤ ਉਹਨਾਂ ਦਾ ਬਿਲਕੁਲ ਜਿਵੇਂ ਆਪਾਂ ਗੁਰੂ ਸਾਹਿਬ ਜੀ ਦੇ ਸਰੂਪਾਂ ਦਾ ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਤੇ ਇਹ ਹੈ ਬਾਣੀ ਵਾ ਤੇ ਗੁਰੂ ਸਾਡੇ ਗੁਰੂ ਦਾ ਰੂਪ ਹੈ, ਸਾਨੂੰ ਉਸੇ ਹਿਸਾਬ ਨਾਲ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਤੇ ਜਿਹੜੇ ਬਿਰਧ ਹੋ ਜਾਂਦੇ ਨੇ, ਬੇਨਤੀ ਹੈ ਵੀ ਨੇੜਲੇ ਕਿਸੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਆਦਰ ਸਤਿਕਾਰ ਦੇ ਨਾਲ ਪਹੁੰਚਦਾ ਕੀਤਾ ਜਾਵੇ, ਤਾਂ ਜੋ ਉੱਥੋਂ ਉਹਨਾਂ ਨੂੰ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸੰਸਕਾਰ ਦੇ ਲਈ ਭੇਜਿਆ ਜਾਵੇ।
ਠੀਕ ਹੈ ਜੀ।
ਸੋ ਅੱਜ ਜਿਹੜੇ ਗੁਟਕਾ ਸਾਹਿਬ ਬਿਰਧ ਹਾਲਤ ਵਿੱਚ ਜਾਂ ਫਟੇ ਹੋਏ ਪ੍ਰਾਪਤ ਹੋਏ ਨੇ, ਇਹ ਹੁਣ ਅਸੀਂ ਸਤਿਕਾਰ ਦੇ ਨਾਲ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਲੈ ਕੇ ਜਾਵਾਂਗੇ ਔਰ ਉੱਥੋਂ ਅਗਲੇਰੇ ਦਫ਼ਤਰੀ ਹੁਕਮਾਂ ਦੇ ਅਨੁਸਾਰ ਜੋ ਸਤਿਕਾਰ ਦੇ ਨਾਲ ਸੰਸਕਾਰ ਵਾਸਤੇ ਗੋਇੰਦਵਾਲ ਸਾਹਿਬ ਪੁੱਜਦੇ ਕੀਤੇ ਜਾਣਗੇ। ਸੋ ਬਾਕੀ ਬੇਨਤੀ ਹੈ ਜੀ, ਸੰਗਤ ਆਪਣੇ ਤੌਰ ਤੇ ਜੇ ਕੋਈ ਘਰ ਵਿੱਚ ਬਿਰਧ ਗੁਟਕਾ ਸਾਹਿਬ ਹੈ, ਗੁਰਬਾਣੀ ਦੀ ਪੋਥੀ ਹੈ, ਤੇ ਉਹਨੂੰ ਇਦਾਂ ਪਾਣੀ ਵਿੱਚ ਰੋੜਨ ਦੀ ਜਾਂ ਵਹਾਉਣ ਦੀ ਜਾਂ ਸੰਸਕਾਰ ਕਰਨ ਦੀ ਆਪਾਂ ਕੋਸ਼ਿਸ਼ ਨਾ ਕਰੀਏ, ਕਿਉਂਕਿ ਸਾਡੇ ਕੋਲ ਇਹਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਗੋਇੰਦਵਾਲ ਸਾਹਿਬ ਵਿਖੇ। ਸੋ ਆਪ ਜੀ ਨੇੜਲੇ ਇਤਿਹਾਸਕ ਸਥਾਨ ਵਿਖੇ ਉਹਨਾਂ ਬਿਰਧ ਗੁਟਕਾ ਸਾਹਿਬਾਨਾਂ ਨੂੰ, ਪੋਥੀ ਸਾਹਿਬਾਨਾਂ ਨੂੰ ਪਹੁੰਚਾਓ, ਉਹਦੀ ਕਿਰਪਾਲਤਾ ਕਰੋ। ਉੱਥੋਂ ਆਦਰ ਦੇ ਨਾਲ ਅੱਗੇ ਗੋਇੰਦਵਾਲ ਸਾਹਿਬ ਪਹੁੰਚਾ ਕੇ ਉਹਨਾਂ ਦੀ ਸੰਭਾਲ ਕੀਤੀ ਜਾਂਦੀ ਹੈ। ਸੋ ਇਹ ਗੱਲ ਦਾ ਜ਼ਰੂਰ ਸੰਗਤਾਂ ਧਿਆਨ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਸਰ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ।
ਬਾਬਾ ਜੀ, ਕੀ ਘਟਨਾ ਵਾਪਰੀ?
ਮੈਂ ਥਾਣੇ ਸੀਗਾ, ਮੈਨੂੰ ਬਲਕਰਨ ਦਾ ਫੋਨ ਆਇਆ, ਬਲਕਰਨ ਸਿੰਘ ਭੱਟੀ ਦਾ ਹਰਿਓਂ ਤੋਂ। ਤੇ ਇਹ ਸਿੰਘ ਕਹਿੰਦਾ, ਬਾਬਾ ਜੀ ਅੰਗ ਮਿਲੇ ਨੇ। ਮੈਂ ਕਿਹਾ ਵੀ ਅੰਗ ਚੱਕਿਓ ਨਾ, ਆਪਾਂ ਅੰਗ ਦੇਖਦੇ ਆ ਕਿਹਦੇ ਨੇ। ਪਹਿਲਾਂ ਗੁਟਕੇ ਆਨੰਦ ਸਾਹਿਬ ਦੇ ਮਿਲੇ, ਫਿਰ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਮਿਲਿਆ। ਇੱਥੇ ਕੋਈ ਸਿੱਟ ਗਿਆ। ਅਸਲ ਦੇ ਵਿੱਚ ਜਦੋਂ ਗੁਟਕਾ ਸਾਹਿਬ ਬਿਰਧ ਹੋ ਗਿਆ ਤਾਂ ਨਾਲ ਦੇ ਗੁਰਦੁਆਰੇ ਸਾਹਿਬ ਪਹੁੰਚਾਓ। ਇਹ ਵੀ ਇੱਕ ਬੇਅਦਬੀ ਉਹ ਮੰਨੀ ਜਾਂਦੀ ਆ, ਕਿਉਂਕਿ ਸਤਿਗੁਰਾਂ ਦੀ ਜਿੱਥੇ ਅਸੀਂ ਗੁਰਬਾਣੀ ਨੂੰ ਕਹਿੰਦੇ ਆ, ਸਤਿਗੁਰ ਕਹਿੰਦੇ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਵਿੱਚੋਂ ਇਹ ਗੁਰਬਾਣੀ ਸੁਖਮਨੀ ਸਾਹਿਬ ਦੇ ਵੀ ਗੁਟਕਾ ਸਾਹਿਬ ਮਿਲਿਆ ਤੇ ਇਹਦੇ ਵਿੱਚ ਆਨੰਦ ਸਾਹਿਬ ਵੀ, ਤ੍ਰੈ ਪ੍ਰਸਾਦ ਸਵਈਏ ਵੀ, ਚੌਪਈ ਸਾਹਿਬ ਜੀ, ਇੰਜ ਲੱਗਦਾ ਸੀ ਜਿਵੇਂ ਸੁੰਦਰ ਗੁਟਕਾ ਸਾਹਿਬ ਦੀ ਇਹ ਕੀਤਾ ਹੋਵੇ। ਇਹਦੇ ਵਿੱਚ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੀ ਮਿਲੀਆਂ ਇਸ ਜਗ੍ਹਾ ਤੋਂ, ਜਿੱਥੋਂ ਅਸੀਂ ਰੂੜੀ ਤੋਂ ਚੱਕੀਆਂ। ਭਾਈ ਖੜਕ ਸਿੰਘ ਜੀ ਕੋਲੇ ਨੇ, ਪਰਮਜੀਤ ਸਿੰਘ ਜੀ, ਬਾਕੀ ਜਗਦੀਪ ਸਿੰਘ ਜੀ ਗਿੱਲ, ਇਹਨਾਂ ਨੂੰ ਵੀ ਵੀਰਾਂ ਨੂੰ ਮੈਂ ਫੋਨ ਕੀਤਾ ਸੀ, ਇਹਨਾਂ ਨੇ ਖੁਦ ਆ ਕੇ ਚੱਕਿਆ ਤੇ ਇੱਕ 4000 ਦੀ ਪਰਚੀ ਉਹ ਬੰਦੇ ਨੇ ਕਟਾਈ ਹੋਈ ਹੈ। ਤੇ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਐਕਣ ਬੇਅਦਬੀਆਂ ਤੇ ਨਿਰਾਦਰੀਆਂ ਨਾ ਕਰੋ। ਫਿਰ ਅਸੀਂ ਕਹਿੰਦੇ ਹਾਂ ਅਸੀਂ ਕਿਸੇ ਦਾ ਮਾੜਾ ਨਹੀਂ ਕੀਤਾ, ਪਰਮੇਸ਼ਰ ਗੁੱਸੇ ਹੋ ਜਾਵੇਗਾ ਤੇ ਤੁਹਾਡੇ ਨਾਲ ਜਦੋਂ ਪਰਮੇਸ਼ਰ ਗੁੱਸੇ ਹੋ ਗਿਆ ਫਿਰ ਆਫਤਾਂ ਆਉਂਦੀਆਂ ਨੇ, ਫਿਰ ਅਸੀਂ ਸਾਰੇ ਝੱਲਦੇ ਹਾਂ। ਮੈਂ ਹੱਥ ਜੋੜ ਕੇ ਇੱਕ ਅਪੀਲ ਪਾਉਣੀ ਚਾਹੁੰਦਾ, ਚਾਹੇ ਕਿਸੇ ਦੇਵੀ ਦੇਵਤੇ ਦੀ ਫੋਟੋ ਹੈ, ਚਾਹੇ ਕਿਸੇ ਪੀਰ ਪੈਗੰਬਰ ਦੀ ਫੋਟੋ ਹੈ, ਜੇ ਕਿਸੇ ਦੀ ਫੋਟੋ ਹੈ ਉਹਦਾ ਸੰਸਕਾਰ ਕਰਕੇ ਉਹ ਜਲ ਪ੍ਰਵਾਹ ਕਰੀ ਜਾਵੇ। ਗੁਟਕਾ ਸਾਹਿਬ ਹੈ, ਭਗਵਤ ਗੀਤਾ ਹੈ, ਤੇ ਉਹਨਾਂ ਨੂੰ ਉਹਨਾਂ ਦੇ ਮੰਦਰਾਂ ਦੇ ਵਿੱਚ, ਗੁਰਦੁਆਰਾ ਸਾਹਿਬਾਨ ਵਿੱਚ ਪਹੁੰਚਾਇਆ ਜਾਵੇ, ਜਿੱਥੇ ਪੂਰੀ ਮਰਿਆਦਾ ਅਨੁਸਾਰ ਉਹਨਾਂ ਦਾ ਸੰਸਕਾਰ ਹੋ ਸਕੇ।
ਕਿੰਨੀ ਕੁ ਪੁਰਾਣੀ ਘਟਨਾ ਲੱਗਦੀ ਬਾਬਾ ਜੀ ਇਹ?
ਇਹ ਇੱਕ ਪੁਰਾਣੀ ਘਟਨਾ ਤਾਂ ਹੁਣ ਦੇਖ ਕੇ ਤਾਂ ਨਵੀਂ ਉਹ ਲੱਗਦੀ ਹੈ ਜੀ, ਇਹ ਪੁਰਾਣੀ ਨਹੀਂ ਲੱਗਦੀ, ਨਵੀਂ ਲੱਗਦੀ, ਇੱਕ ਦੋ ਦਿਨ ਦੀ ਲੱਗਦੀ ਆ। ਬੱਚਾ ਸੀ, ਬੱਚਾ ਇੱਥੋਂ ਚੱਕ ਕੇ ਲੈ ਗਿਆ, ਉਹ ਬੱਚੇ ਦੇ ਅੰਗ ਖਿਲਰੇ ਮਿਲੇ ਤੇ ਸਾਨੂੰ ਉਸ ਕਰਕੇ ਪਤਾ ਲੱਗਿਆ, ਨਹੀਂ ਖੈਰ ਸਾਨੂੰ ਇਹ ਪਤਾ ਵੀ ਨਾ ਲੱਗਦਾ।
ਮੇਰਾ ਨਾਮ ਪਰਮਜੀਤ ਸਿੰਘ ਖੜਕਾ ਜੀ।
ਤੇ ਕੀ ਇੱਥੇ ਘਟਨਾ ਹੋਈ ਹੈ ਜਿਹੜੀ ਹੈਗੀ ਹੈ?
ਇੱਥੇ ਮੈਂ ਘਰ ਦੇ ਵਿੱਚ ਸੀਗਾ, ਮੈਨੂੰ ਫੋਨ ਗਿਆ ਬਾਬਾ ਜੀ ਦਾ, ਸੁਖਵਿੰਦਰ ਸਿੰਘ ਜੀ ਦਾ, ਵੀ ਇਦਾਂ ਕਰਕੇ ਗੁਟਕੇ ਦੀ ਬੇਅਦਬੀ ਹੋਈ ਹੈ। ਜਦੋਂ ਮੈਂ ਆਇਆ ਤੇ ਇਹ ਸਾਰਾ ਜਿਹੜਾ ਹੈਗਾ ਇੱਥੇ ਇਕੱਠੇ ਕੀਤਾ ਗਿਆ। ਜਿਹਨੇ ਵੀ ਇਹ ਕੀਤਾ ਵੈਸੇ ਬਹੁਤ ਭਾਰੀ ਗਲਤੀ ਹੈ ਉਹਦੀ, ਗਲਤੀ ਨਹੀਂ, ਅਸਲ ਵਿੱਚ ਮੈਨੂੰ ਇੱਕ ਗੱਲ ਦਾ ਅਫਸੋਸ ਹੈ, ਇਹ ਇੱਥੇ ਹੀ ਨਹੀਂ ਹੋਰ ਵੀ ਕਈ ਜਗ੍ਹਾ ਜਿਹੜੇ ਗੁਟਕਿਆਂ ਦੀ ਬੇਅਦਬੀ ਹੁੰਦੀ ਹੈ, ਉਹਦੇ ਪਿੱਛੇ ਕਾਰਨ ਇਹ ਹੈ ਕਿ ਸਾਨੂੰ ਇਸ ਬਾਰੇ ਸੋਝੀ ਨਹੀਂ ਕਿ ਗੁਟਕਿਆਂ ਨੂੰ ਸੰਭਾਲਿਆ ਕਿਵੇਂ ਜਾਵੇ। ਘਰਾਂ ਦੇ ਵਿੱਚ ਪੁਰਾਤਨ ਗੁਟਕੇ ਹੁੰਦੇ ਨੇ, ਕਈ ਵਾਰੀ ਬਜ਼ੁਰਗ ਪਾਠ ਕਰਨ ਵਾਲੇ ਹੁੰਦੇ ਨੇ, ਬਜ਼ੁਰਗ ਚੜ੍ਹਾਈ ਕਰ ਜਾਂਦੇ ਨੇ, ਬੱਚੇ ਕੀ ਕਰਦੇ ਨੇ ਉਹਨਾਂ ਨੂੰ ਸਮਝ ਨਹੀਂ ਹੁੰਦੀ, ਉਹ ਜਿਵੇਂ ਦਾ ਦੇਖਦੇ ਨੇ ਉਵੇਂ ਚੱਕ ਕੇ ਬਾਹਰ ਸੁੱਟ ਦਿੰਦੇ ਨੇ। ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਇਸ ਤੁਹਾਡੀ ਵੀਡੀਓ ਦੇ ਰਾਹੀਂ, ਜਿਹੜੀ ਤੁਹਾਡੇ ਚੈਨਲਾਂ ਦੇ ਰਾਹੀਂ, ਵੀ ਕਿਤੇ ਵੀ ਕੋਈ ਵੀ ਪੁਰਾਣੇ ਗੁਟਕੇ ਤੁਹਾਨੂੰ ਮਿਲਦੇ ਨੇ, ਇਸ ਤਰ੍ਹਾਂ ਸਿੱਟ ਕੇ ਬੇਅਦਬੀ ਨਾ ਕਰੋ।
ਮੇਰੀ ਬੇਨਤੀ ਹੈ ਕਿ ਤੁਸੀਂ ਨੇੜੇ ਦੇ ਗੁਰਦੁਆਰੇ ਵਿੱਚ ਜਮ੍ਹਾਂ ਕਰਵਾ ਦਿਓ ਤਾਂ ਕਿ ਸਹੀ ਤਰੀਕੇ ਨਾਲ ਮਰਿਆਦਾ ਦੇ ਨਾਲ ਉਹਨਾਂ ਦਾ ਸੰਸਕਾਰ ਹੋ ਸਕੇ, ਸੰਭਾਲੇ ਜਾ ਸਕਣ। ਪਰ ਜੇ ਇਸ ਤਰੀਕੇ ਨਾਲ ਤੁਸੀਂ ਕਿਤੇ ਵੀ ਉਹਨਾਂ ਨੂੰ ਸਿੱਟ ਕੇ ਚਲੇ ਜਾਂਦੇ ਹੋ ਤਾਂ ਇਹ ਮਾਮਲਾ ਬੇਅਦਬੀ ਦਾ ਬਣ ਜਾਂਦਾ ਹੈ ਤੇ ਜਿਹੜਾ ਕਿ ਨਾ ਬਖਸ਼ਣਯੋਗ ਹੈ ਤੇ ਨਾ ਹੀ ਇਹ ਸਹਿਣਯੋਗ ਹੈ। ਇਸ ਕਰਕੇ ਅੱਜ ਜੋ ਇਹ ਘਟਨਾ ਹੋਈ ਹੈ, ਮੈਨੂੰ ਜਿਹੜੀ ਜੋ ਵੀ ਇੱਥੋਂ ਮਿਲੇ ਨੇ ਤੱਥ, ਉਹਨਾਂ ਦੇ ਆਧਾਰ ਤੇ ਮੈਂ ਕਹਿ ਸਕਦਾ ਵੀ ਇੱਕ ਬੰਦੇ ਨੇ ਗਊਸ਼ਾਲਾ ਦੀ 4000 ਦੀ ਪਰਚੀ ਕਟਾਉਂਦਾ ਹੈ। ਜਿਹੜਾ 4000 ਦੀ ਗਊਸ਼ਾਲਾ ਦੀ ਪਰਚੀ ਕਟਾਉਂਦਾ ਉਹ ਨਾ ਸਮਝ ਨਹੀਂ ਹੈ, ਉਹਨੂੰ ਸਮਝ ਹੈ, ਉਸ ਪੈਸਾ ਵੀ ਉਹਦੇ ਕੋਲ ਹੋਵੇਗਾ ਤਾਂ ਹੀ 4000 ਦੀ ਪਰਚੀ ਕਟਾਉਂਦਾ ਹੈ। ਤੇ ਉਹਦੇ ਘਰ ਦੇ ਵਿੱਚ ਜਿਹੜੇ ਆ ਸਾਨੂੰ ਪੋਸਟਰ ਵੀ ਮਿਲੇ ਨੇ, ਇਹ ਵੀ ਲੱਗਦਾ ਵੀ ਇਸ ਇਲਾਕੇ ਦੇ ਵਿੱਚ ਹੀ ਕਰਨ ਹਸਪੀਟਲ ਦੇ ਆਲੇ ਦੁਆਲੇ ਜਾਂ ਇਸ ਮਾਛੀਵਾੜਾ ਰੋਡ ਦੇ ਉੱਤੇ ਨੇੜੇ ਤੇੜੇ ਰਹਿਣ ਵਾਲਾ ਹੈ ਤੇ ਉਹਦਾ ਨਾਂ ਵੀ ਕਰਨ ਹੈ।
ਤੇ ਦੇਖੀਏ ਜੇ ਹੋਰ ਵੀ ਮਿਲੀਆਂ ਧਾਰਮਿਕ ਜਿਹੜੀਆਂ ਹੈਗੀਆਂ ਤਸਵੀਰਾਂ ਕਈ, ਕੋਈ ਪੋਸਟਰ ਵੀ ਮਿਲਿਆ, ਕਿਵੇਂ ਲੱਗਦਾ ਵੀ ਕੀ ਹੋ ਸਕਦਾ ਜੀ ਇਹ ਕੀ?
ਹਾਂਜੀ, ਇਹ ਅਸਲ ਵਿੱਚ ਨਾ ਸਮਝੀ ਹੈ, ਮੇਰੇ ਹਿਸਾਬ ਨਾਲ ਨਾ ਸਮਝੀ ਹੈ, ਪਰ ਹੈ ਬੇਅਦਬੀ।
ਠੀਕ ਹੈ ਜੀ।
ਅੱਜ ਸਾਨੂੰ ਇੱਕ ਫੋਨ ਕਾਲ ਮੌਸੂਲ ਹੋਈ ਸੀ ਤੇ ਮੌਕੇ ਤੇ ਪਹੁੰਚ ਗਏ ਭਰਥਲਾ ਰੋਡ ਤੇ, ਤੇ ਉਸ ਤੋਂ ਬਾਅਦ ਸਾਨੂੰ ਗੁਟਕਾ ਸਾਹਿਬ ਦੇ ਅੰਗ ਮਿਲੇ। ਅਸੀਂ ਉਹਦੇ ਅਨੁਸਾਰ ਕਾਰਵਾਈ ਅਮਲ ਚ ਲਿਆ ਦਾਂਗੇ ਜੀ, ਜੋ ਵੀ ਬਣਦੀ ਹੈ।
ਜਾਂਚ ਪੜਤਾਲ ਕੀਤੀ ਜਾ ਰਹੀ ਹੈ ਜੀ?
ਸਰ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜੀ। Thank you.
Ludhiana live ਦੇ ਲਈ ਲਖਵਿੰਦਰ ਕਤਰੀ ਦੀ ਰਿਪੋਰਟ।